ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ। ਅਸੀਂ ਜਦੋਂ ਪਾਣੀ ਖੜਾ, ਅਸੀਂ ਸਾਡਾ ਕੀ ਰੋਲ ਹੈ? ਤੁਸੀਂ ਆ ਕੇ ਰੱਸੀ ਆ ਕੀ ਮਤਲਬ ਹੈ?
ਸਾਹਿਬ ਕੋਲ ਜਾ ਕੇ ਆਏ ਜੀ।
ਕੋਈ ਨਹੀਂ, ਚਲੋ ਅਸੀਂ ਕਰ ਲਾਂਗੇ।
ਡੀਸੀ ਸਾਹਿਬ ਕੋਲ ਜਾ ਕੇ ਆਏ।
ਇੱਥੇ ਆਇਆ ਆਣ ਸਾਰ ਉਹਨੇ ਪਹਿਲਾਂ ਤਾਂ ਪੈਪ ਪੱਟੀ, ਫਿਰ ਉਹਨੇ ਕੁਰਸੀਆਂ ਤੇ ਲੱਤ ਮਾਰੀ, ਉੱਤੋਂ ਬੋਲਦਾ ਮੈਨੂੰ ਕਹਿੰਦਾ ਤੁਸੀਂ ਵਿਕਿਆਊ ਲੋਕਾਂ ਨੇ ਭੈਣ ਚੋ ਇੱਥੇ ਗੰਦ ਪਾ ਰੱਖਿਆ, ਗਾਲ ਕੱਢ ਕੇ ਬੋਲਿਆ।
ਦੇ ਵਾਸੀ ਹਾਂ, ਜਿੱਥੇ ਐਮਐਲਏ ਵਰਗੇ ਪਏ ਸੀ ਕਮਰੇ 'ਚ ਪਏ ਨੇ ਤੇ ਅਸੀਂ ਸਾਨੂੰ ਸ਼ੌਂਕ ਨਹੀਂ ਹੈ ਇੱਥੇ ਬੈਠਣ ਦਾ। ਪ੍ਰਸ਼ਾਸਨ ਜੇ ਸਾਡੇ ਨਾਲ ਧੱਕਾ ਕਰੂ, ਪ੍ਰਸ਼ਾਸਨ ਸਾਡੇ ਪ੍ਰਤੀ ਸੀਰੀਅਸ ਨਹੀਂ ਹੈ, ਪਰ ਅਸੀਂ ਆਪਦੇ ਧਰਨੇ ਪ੍ਰਤੀ ਸੀਰੀਅਸ ਹਾਂ।
ਫੋਰਸ ਲੈ ਕੇ ਆਇਆ 20-25 ਜਣੇ ਐਸਐਚਓ ਦੇ ਮਗਰ ਡਾਂਗ ਵਾਲੇ ਸੀ।
ਇਹੀ ਇਹਨੂੰ ਬੇਨਤੀ ਹੈਗੀ ਵੀ ਆਪਦਾ ਸੰਬੰਧ ਕਿਸੇ ਦੇ ਦਫ਼ਤਰ ਲਾ ਲਓ। ਆਮ ਪਬਲਿਕ ਇਹਦੇ ਬਹੁਤ ਹੈਰਾਨ ਹੁੰਦੀ ਹੈ, 2 ਦਿਨ ਹੋ ਗਏ। ਪ੍ਰੋਟੈਸਟ ਹੁੰਦਾ ਵੀ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਤੱਕ ਦੀ, ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਹੁੰਦੀ ਆ ਉਹ।
ਜਿਹੜੀ ਇਹ ਧਰਨਾਕਾਰੀਆਂ ਨਾਲ ਧੱਕਾਸ਼ਾਹੀ ਕੀਤੀ ਗਈ ਆ, ਅਸੀਂ ਇਹਦੀ ਪੁਰਜੋਰ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ।
ਦਾ ਇੱਥੋਂ ਦੇ ਐਮਐਲਏ ਸਾਹਿਬ ਦੇ, ਇੱਥੋਂ ਦੇ ਡੀਸੀ ਸਾਹਿਬ ਦੇ, ਇੱਥੋਂ ਦੀ ਨਗਰ ਕੌਂਸਲ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ।
ਸਾਡੀਆਂ ਮੰਗਾਂ ਦੀ, ਸਾਡੀ ਪਰੇਸ਼ਾਨੀਆਂ ਦੀ, ਸਾਡੀ ਤਕਲੀਫਾਂ ਦੀ ਲੜਾਈ ਹੈ, ਉਹਦਾ ਹੱਲ ਕੀਤਾ ਜਾਵੇ।
ਇੱਕ ਮਿੰਟ ਪਹਿਲਾਂ ਮੇਰੀ ਗੱਲ ਸੁਣੋ। ਅਸੀਂ ਜਦੋਂ ਪਾਣੀ ਖੜਾ, ਅਸੀਂ ਸਾਡਾ ਕੀ ਰੋਲ ਹੈ? ਤੁਸੀਂ ਆ ਕੇ ਰੱਸੀ ਆ ਕੀ ਮਤਲਬ ਹੈ?
ਸਾਹਿਬ ਕੋਲ ਜਾ ਕੇ ਆਏ ਜੀ।
ਕੋਈ ਨਹੀਂ, ਚਲੋ ਅਸੀਂ ਕਰ ਲਾਂਗੇ।
ਡੀਸੀ ਸਾਹਿਬ ਕੋਲ ਜਾ ਕੇ ਆਏ।
ਅਸੀਂ ਡੀਸੀ ਸਾਨੂੰ ਪੁੱਠਾ ਬੋਲਦਾ।
ਕਹਿੰਦੇ ਅੱਜ ਪਤਾ ਨਹੀਂ ਲੜਿਆ।
ਜੀ। ਅਸੀਂ ਵੀਡੀਓ ਆਦੇ ਵਾਸਤੇ ਬਣਾਈ ਨਹੀਂ, ਅਸੀਂ ਕੀ ਕਹਤਾ ਤੁਹਾਨੂੰ? ਹਾਂ, ਧਰਨਾ ਚੁਕਾਉਣ ਵਾਸਤੇ ਕੀ ਨਾ ਤੁਹਾਨੂੰ ਵਾਰੀ ਵਾਰੀ। ਹਾਂ ਜੀ, ਸਾਡੇ ਤਾਂ ਧੱਕ ਮਾਰੋਗੇ ਆ ਕੇ ਉਰੇ। ਹਾਂ, ਤਾਂ ਜ਼ਿਮੀਦਾਰ ਬੰਦਾ ਰੋ ਧਰਨੇ ਤੇ ਉਰੇ ਤੁਹਾਡਾ ਹੱਕ ਹੁੰਦਾ ਗਾ। ਹਾਂ, ਤਾਂ ਜ਼ਿਮੀਦਾਰ ਬੰਦਾ ਹੀ ਉਰੇ।
ਕਮੇਟੀ ਨੂੰ ਬੁਲਾ।
ਹਾਂ, ਮੈਂ ਅਸੀਂ ਪਾਗਲ ਤੁਰੇ ਫਿਰਦੇ ਹਾਂ ਕਿਆ? ਕੋਈ ਨਹੀਂ, ਅਸੀਂ ਕਰ ਲਾਂਗੇ ਆਪੀ। ਹਾਂ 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 ਹਾਂ, ਤੁਸੀਂ ਸਾਨੂੰ ਕਹਿ ਹਾਂ।
ਤੁਸੀਂ ਫੋਨ ਕਰੋ ਯਾਰ। ਆਏ ਨੇ, ਕੀ ਹੱਲ ਕਰਤਾ? ਪਾਣੀ ਚ ਰਹਿ ਕੇ ਮਹੀਨਾ ਹੋ ਗਿਆ, ਕੀ ਹੱਲ ਕੀਤਾ?
ਮਤਲਬ ਨਹੀਂ ਹੈਗਾ ਐਸਐਚਓ ਸਾਹਿਬ ਤੁਹਾਡਾ ਧੱਕਾ ਕਰਨ ਨੂੰ।
3 ਦਿਨ, ਇੱਕ ਮਿੰਟ ਜੀ। ਅਸੀਂ ਯਾਰ, ਅਸੀਂ ਐਮਸੀ, ਅਸੀਂ ਕਿਹੜਾ ਫੁੱਦੂ ਆ ਉਰੇ? ਅਸੀਂ ਵੀ ਸਾਂਝੇ ਬੰਦੇ ਹੈਗੇ ਆ। ਇਹ ਰਾਹ ਮਾਰਦਾ ਮੈਂ ਕਿ ਬਿਨਾਂ ਫਾਲਤੂ ਹਵਾ ਕਰੀ ਜਾਂਦਾ ਸੱਚ ਸੱਚ ਬਿਨਾਂ ਫਾਲਤੂ ਦਾ। ਇਹ ਡੀਸੀ ਲੱਗਾ ਸਾਡੇ ਤੇ, ਇਹ ਰਾਹ ਮਾਰਦਾ ਸਾਡੇ ਤੇ ਆ ਕੇ। ਹੈਂ ਹੈ ਕਿਵੇਂ ਨਾ? ਹਾਂ ਹਾਂ, ਅਸੀਂ ਤੁਰੇ ਵੀ ਫਾਲਤੂ ਤੋਂ ਤੁਰੇ ਫਿਰਦੇ ਆ। ਸਾਡੇ ਇੰਨਾ ਇੰਨਾ ਪਾਣੀ ਖੜਾ ਰੇ ਮਹੱਲੇ 'ਚ, ਉਰੇ ਆ ਕੇ ਹਵਾ ਕਰੀ ਜਾਂਦਾ ਸੱਚੋ ਆ ਕੇ ਬਿਨਾਂ ਫਾਲਤੂ। ਪੈਪਾਂ ਪੱਟਦੇ ਸਾਡੇ ਬਿਨਾਂ ਫਾਲਤੂ ਦੀਆਂ। ਇਹਨੇ ਸੱਚੋ ਨੇ ਪੱਟਿਆ ਫਾਲਤੂ ਦਾ। ਹਾਂ, ਇੱਕ ਆਹ ਪੁਲਿਸ ਵਾਲੇ ਨੇ ਪੱਟਿਆ ਸਾਡਾ ਹੀ, ਇੱਕ ਆਹ ਧੱਕਾ ਕਰੀ ਜਾਂਦਾ ਉਰੇ ਖੜਾ।
ਹਾਂ
ਜਸਵੀਰ ਸਿੰਘ ਹੈਗਾ, ਉਹਨੇ ਪੈਪਾਂ ਭਗਾ ਕੇ ਮਾਰੀਆਂ ਕਹਿੰਦੇ।
ਹਾਂ ਹਾਂ
ਜਸਵੀਰ ਸਿੰਘ ਨੇ ਪੈਪਾਂ ਭਗਾ ਕੇ ਮਾਰੀਆਂ।
ਹਾਂ, ਸਾਰਿਆਂ ਨੂੰ ਬੁਲਾਉਂਦੇ ਅਸੀਂ ਉਰੇ, ਸਾਡੇ ਪੇਪਾ ਪੱਟੀ ਹੁੰਦਾ ਉਰੇ ਸੱਚੋ ਆ ਕੇ ਉਰੇ।
ਪ੍ਰਧਾਨ ਨੂੰ ਬੁਲਾ, ਰੁਲਦੂ ਰਾਮ ਨੂੰ।
ਹਾਂ,
ਐਸਐਚਓ ਸਾਹਿਬ, ਮੈਂ ਤਾਂ ਇੱਥੋਂ ਸਮਾਨ ਚੱਕਣਾ ਸੀ ਅੱਜ, ਜਿਹੜਾ ਤੁਸੀਂ ਆ ਕੀਤਾ ਨਾ ਸਾਡੇ ਨਾਲ, ਇਹ ਗਲਤ ਗੱਲ ਆ ਨਾ।
ਮੇਰੀ ਗੱਲ ਸੁਣੋ, ਤੁਹਾਨੂੰ ਵੀ ਕੋਈ ਅਧਿਕਾਰ ਨਹੀਂ ਕਿਸੇ ਗੱਲ ਪੈਣ ਦਾ।
ਮੈਂ
ਅਸੀਂ ਕਿਹਦੇ ਗੱਲ ਪੰਨੇ, ਕਿਹਦੇ ਗੱਲ ਪੰਨੇ ਅਸੀਂ? ਅਸੀਂ ਕਿਹਦੇ ਗੱਲ ਪੰਨੇ? ਹਾਂ, ਸਾਡੇ ਕੋਲ ਵੀਡੀਓ ਪਈ ਆ। ਹਾਂ
ਸਾਡੇ ਕੋਲ ਪਿਆਗਾ, ਸਾਡੇ ਕੋਲ ਵੀਡੀਓ ਸਬੂਤ
ਹਾਂ, ਵੀਡੀਓ ਵੀ ਸਾਡੇ ਕੋਲ, ਕੋਈ ਨਹੀਂ ਫਿਰ। ਹਾਂ, ਕੋਈ ਨਹੀਂ। ਹਾਂ, ਸਾਡੇ ਰੋਹ ਮਾਰੀ ਨੇ ਆ ਕੇ, ਸਾਡਾ ਸਾਥ ਤਾਂ ਕੀ ਦੇਣਾ ਸੀ ਰਾਤ ਤੁਸੀਂ ਇੰਨੇ ਜਣੇ ਆ ਕੇ ਹਵਾ ਕਰਨ ਲੱਗੇ ਸਾਡੇ ਤੇ। ਹਾਂ ਹਾਂ, ਅਸੀਂ ਫਾਲਤੂ ਤੁਰੇ ਫਿਰਦੇ ਉਰੇ, ਸਾਡੇ ਤੇ ਹਵਾ ਕਰੀ ਜਾਂਦਾ ਸੱਚੋ ਆ ਕੇ ਬਿਨਾਂ ਫਾਲਤੂ। ਹਾਂ, ਅਸੀਂ ਸਾਰੇ ਸਾਥ ਦੇ ਉਰੇ, ਸਾਰੀ ਜਥੇਬੰਦੀਆਂ ਬੁਲਾਉਂਦੇ ਸੀ ਉਰੇ, ਸਾਡੇ ਤੇ ਹਵਾ ਕਰੀ ਜਾਂਦਾ ਆ ਕੇ ਸੱਚੋ ਉਰੇ, ਸਾਡੀ ਪੇਪਾ ਵੜਦੀ ਆ ਕੇ। ਹਾਂ, ਬਣਾ ਲਓ ਜਿਹੜੀ ਵੀਡੀਓ ਬਣਾਉਣੇ ਤੁਸੀਂ ਵੀ ਉਰੇ। ਹਾਂ ਹਾਂ।
ਕਮਲ ਜੂਨੀਆ ਜੀ, ਅਸੀਂ ਸਵੇਰ ਇੱਥੇ ਖੜੇ ਸੀ ਬਾਈ ਜੀ, ਸਾਰੇ ਜਣੇ ਮੁੰਡੇ 10 ਕੇ ਜਣੇ, ਅਸੀਂ ਦਰੀਆਂ ਵਿਛਾਈ ਜਾਂਦੇ ਸੀ ਤੇ ਅਸੀਂ ਕੁਰਸੀਆਂ ਲਾਈ ਜਾਂਦੇ ਸੀ। ਉਧਰੋਂ ਇੱਕੋ ਦਮ ਮੈਂ ਫੋਰਸ ਲੈ ਕੇ ਆਇਆ, 20-25 ਜਣੇ ਐਸਐਚਓ ਦੇ ਮਗਰ ਡਾਂਗਾ ਵਾਲੇ ਸੀ।
ਐਸਐਚਓ ਕਿਹੜੇ ਥਾਣੇ ਦੇ ਸੀ?
ਐਸਐਚਓ ਸਿਟੀ ਬਾਣ ਵਾਲਾ ਇੱਥੇ ਆਇਆ, ਆਣ ਸਾਰ ਉਹਨੇ ਪਹਿਲਾਂ ਤਾਂ ਪੈਪ ਪੱਟੀ, ਫਿਰ ਉਹਨੇ ਕੁਰਸੀਆਂ ਤੇ ਲੱਤ ਮਾਰੀ, ਉੱਤੋਂ ਬੋਲਦਾ ਮੈਨੂੰ, ਕਹਿੰਦਾ ਤੁਸੀਂ ਬਕਿਆਊ ਲੋਕਾਂ ਨੇ ਭੈਣ ਚੋ ਇੱਥੇ ਗੰਦ ਪਾ ਰੱਖਿਆ। ਗਾਲ ਕੱਢ ਕੇ ਬੋਲਿਆ, ਕਹਿੰਦਾ ਚੂੜੇ 'ਚ ਮੈਂ ਗੰਦ ਪਾ ਰੱਖਿਆ। ਐਦਾਂ ਆ ਕੇ ਐਸਐਚਓ ਨੇ ਮੇਰੇ ਨਾਲ ਬਦਤਮੀਜ਼ੀ ਕੀਤੀ, ਸਾਡੇ ਨਾਲ ਸਾਰਿਆਂ ਨਾਲ। ਤੇ ਸਾਨੂੰ ਜਿਵੇਂ ਐਂ ਲੱਗਦਾ ਜਿਵੇਂ ਇਹਨਾਂ ਨੂੰ ਪ੍ਰਸ਼ਾਸਨ ਨੇ, ਐਮਐਲਏ ਨੇ ਸਿਖਾ ਕੇ ਭੇਜਿਆ ਵੀ ਉਹਨਾਂ ਦੇ ਡਾਂਗਾ ਮਾਰ ਕੇ ਉੱਥੋਂ ਚੁਕਾਓ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰ ਰਹੇ ਹਾਂ ਵੀ ਸਾਡੇ ਬਾੜ ਦਾ ਪਾਣੀ ਕੱਢਿਆ ਜਾਵੇ
ਤੇ ਸਾਡੀ ਇੱਜ਼ਤ ਬਹਾਲ ਰੱਖੀ ਜਾਵੇ।
ਇੱਜ਼ਤ ਬਹਾਲ ਰੱਖੀ ਜਾਵੇ।
ਅਸੀਂ ਵੀ ਉਸ ਸ਼ਹਿਰ ਦੇ ਵਾਸੀ ਹਾਂ, ਅਸੀਂ ਵੀ ਉਸ ਸ਼ਹਿਰ ਦੇ ਵਾਸੀ ਹਾਂ ਜਿੱਥੇ ਐਮਐਲਏ ਵਰਗੇ ਪਏ ਸੀ ਕਮਰੇ 'ਚ ਪਏ ਨੇ ਤੇ ਸਾਨੂੰ ਸ਼ੌਂਕ ਨਹੀਂ ਹੈ ਇੱਥੇ ਬੈਠਣ ਦਾ।
ਐਸਐਚਓ ਸਾਡੇ ਨਾਲ ਪ੍ਰਸ਼ਾਸਨ ਬਸ।
ਪ੍ਰਸ਼ਾਸਨ ਜੇ ਸਾਡੇ ਨਾਲ ਧੱਕਾ ਕਰੂ, ਪ੍ਰਸ਼ਾਸਨ ਸਾਡੇ ਪ੍ਰਤੀ ਸੀਰੀਅਸ ਨਹੀਂ ਹੈ, ਪਰ ਅਸੀਂ ਆਪਦੇ ਧਰਨੇ ਪ੍ਰਤੀ ਸੀਰੀਅਸ ਹਾਂ। ਇਹ ਧਰਨਾ ਉਦੋਂ ਤੱਕ ਜਾਰੀ ਰਹੂਗਾ ਜਿੰਨੇ ਤੱਕ ਸਾਡੇ ਪਾਣੀ ਦਾ ਹੱਲ ਨਹੀਂ ਕੀਤਾ ਜਾਂਦਾ। ਔਰ ਪੁਲਿਸ ਪ੍ਰਸ਼ਾਸਨ ਨੂੰ ਕਹਿਣਾ ਚਾਹੁੰਦਾ ਹੈ, ਸਾਡੇ ਮਸਲਾ ਹੱਲ ਕਰਾਉਣ 'ਚ ਧਿਆਨ ਦਿਓ, ਨਾ ਕਿ ਸਾਡੇ ਨਾਲ ਧੱਕਾ ਕਰ ਧਿਆਨ ਦਿਓ। ਇੱਟ ਨਾਲ ਇੱਟ ਖੜਕਾ ਦਿਆਂਗੇ। ਜੇ ਪੁਲਿਸ ਪ੍ਰਸ਼ਾਸਨ ਸਾਡੇ ਲਾਠੀ ਚਾਰਜ ਕਰੂਗਾ, ਅਸੀਂ ਲਿਟਾਂਗੇ। ਸਾਡੇ ਤੋਂ ਗੱਡੀਆਂ ਟਪਾਓ, ਮੋਟਰਸਾਈਕਲ ਟਪਾਓ, ਅਸੀਂ ਇਹ ਤੋਂ ਹੱਲਾਂਗੇ ਨਹੀਂ ਤੱਕ। ਸਰਕਾਰ ਕੀ ਯੂਨੀਵਰਸਿਟੀ ਦੇ ਦੂ, ਸਾਨੂੰ ਮੁੱਢਲੀ ਸਹੂਲਤਾਂ ਦੇ ਨਹੀਂ ਸਕਦੀ।
ਸਾਡੇ ਛੋਟੇ
ਅਸੀਂ ਆਪਦੇ ਘਰ ਛੱਡ ਕੇ ਇੱਥੇ ਬੈਠੇ, ਸਾਡੇ ਪਹਿਲੀ ਦੂਜੀ ਵਾਲੇ ਸਕੂਲ ਦੇ ਬੱਚੇ ਤਾਂ ਸਕੂਲ ਨਹੀਂ ਜਾ ਰਹੇ, ਕਾਰਨ ਇੰਨਾ ਇੰਨਾ ਪਾਣੀ ਖੜਾ ਹੈ।
ਬਾਈ ਸਾਡੇ
ਕੀ ਅਸੀਂ ਯੂਨੀਵਰਸਿਟੀ ਮੰਗ ਲਾਂਗੇ? ਅੱਜ ਅਸੀਂ ਉਸ ਹਾਲਾਤ 'ਚ ਹੀ ਨਹੀਂ ਆ ਵੀ ਅਸੀਂ ਯੂਨੀਵਰਸਿਟੀ ਬਾਰੇ ਸੋਚ ਵੀ ਲਈਏ, ਗੱਲ ਮੰਗਣੀ ਤਾਂ ਦੂਰ ਦੀ ਗੱਲ।
ਬਾਈ ਜੀ ਸਾਡੇ ਨਾਲ
ਸਾਡਾ ਤਾਂ ਬੇੜਾ ਗਰਕ ਹੋਇਆ ਪਿਆ। ਮਿਸਤਰੀ ਸਾਡੇ ਨਹੀਂ ਆਉਂਦੇ, ਰਿਸ਼ਤੇਦਾਰ ਸਾਡੇ ਨਹੀਂ ਆਉਂਦੇ, ਤੇ ਉਹ ਵਿਊ ਉੱਥੇ ਫੇਸਬੁੱਕ ਤੇ ਲਾਈਵ ਹੋ ਕੇ ਕਹਿ ਦਿੰਦੇ ਨੇ ਵਿਊ ਵਿਊ। ਤੁਸੀਂ ਵਿਊ ਨਾਲ ਸਰਕਾਰ ਬਣਾ ਲਈ, ਇਸ ਤਾਂ ਪਾਣੀ ਦੀ ਆਪਦੇ ਹੱਕ ਸੱਚ ਦੀ ਲੜਾਈ ਲੜੀ ਜਾਂਦੇ ਆ, ਆਪਦੀ ਮੁੱਢਲੀ ਜ਼ਰੂਰਤਾਂ ਦੀ ਲੜਾਈ ਲੜ ਰਹੇ ਹੈ। ਸਾਡਾ ਜੀਵਨ ਦੁੱਭਰ ਹੋਇਆ ਪਿਆ ਹੈ ਤੇ ਉਹ ਸਾਡੇ ਨਾਲ ਮਜ਼ਾਕ ਕਰ ਰਹੇ ਨੇ। ਚਾਹੇ ਉਹ ਮੈਂ ਕਹੂੰਗਾ ਫੇਸਬੁੱਕ ਤੇ ਲਾਈਵ ਹੋ ਕੇ Shame, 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 shame! Punjab ਸਰਕਾਰ, ਸ਼ੇਮ, ਸ਼ੇਮ, ਸ਼ੇਮ!
ਸਿੰਘ ਘਰਾਂਗਣਾ ਜੀ, ਮੈਂ ਜ਼ਿਲ੍ਹਾ ਪ੍ਰਧਾਨ ਆ ਮਜ਼ਦੂਰ ਮੁਕਤੀ ਮੋਰਚਾ ਪੰਜਾਬ ਦਾ। ਅੱਜ ਮਾਨਸਾ ਸ਼ਹਿਰ ਦੇ ਵਿੱਚ ਇੱਥੇ ਸ਼ਹਿਰ ਦੇ ਵਿੱਚ ਜਿਹੜਾ ਗੰਦਾ ਪਾਣੀ ਆ, ਮੀਂਹ ਦਾ ਪਾਣੀ ਆ, ਸੀਵਰੇਜ ਦਾ ਪਾਣੀ ਆ, ਉਹ ਤੋਂ ਪੀੜਤ ਲੋਕਾਂ ਨੇ, ਮਤਲਬ ਕਿ ਮੁਹੱਲਾ ਨਿਵਾਸੀਆਂ ਨੇ ਸ਼ਹਿਰ ਦੇ ਮੇਨ ਫਾਟਕ ਦੇ ਉੱਤੇ ਜਿਹੜਾ ਧਰਨਾ ਲਾਇਆ ਹੋਇਆ ਹੈਗਾ। ਕਾਫੀ ਦਿਨਾਂ ਤੋਂ ਇਹ ਧਰਨਾ ਚੱਲ ਰਿਹਾ ਹੈ। ਜਿਹੜੀ ਪ੍ਰਸ਼ਾਸਨ ਹੈ, ਸਰਕਾਰ ਹੈ, ਉਹ ਬਿਲਕੁਲ ਕੁੰਭਕਰਨੀ ਨੀਂਦ ਸੁੱਤਾ ਹੋਇਆ। ਤਾਂ ਤੁਸੀਂ ਜਾ ਕੇ ਦੇਖੋਗੇ, ਮੈਂ ਮੀਡੀਆ ਵਾਲੇ ਸਾਥੀਆਂ ਨੂੰ ਬੇਨਤੀ ਕਰਦਾ ਕਿ ਤੁਸੀਂ ਜਾ ਕੇ ਦੇਖੋ, ਉਸ ਮੁਹੱਲੇ ਦੇ ਵਿੱਚ ਲੱਕ ਲੱਕ ਪਾਣੀ ਖੜਾ, ਵਿੱਚ ਸੱਪ ਭੱਜੇ ਫਿਰਦੇ ਨੇ। ਜਿਹੜਾ ਮਤਲਬ ਕਿ ਸੀਵਰੇਜ ਦਾ ਪਾਣੀ ਹੈ, ਉਹ ਵਾਟਰ ਬਾਕਸ ਦੇ ਪਾਣੀ ਦੇ ਨਾਲ ਰਿਲੇਟ ਹੋ ਗਿਆ, ਉਹਦਾ ਰਲੇਵਾਂ ਹੋ ਗਿਆ। ਟੂਟੀਆਂ ਦੇ ਵਿੱਚੋਂ ਜਿਹੜਾ ਕਾਲਾ ਪਾਣੀ ਲਗਾਤਾਰ ਆ ਰਿਹਾ। ਤਾਂ ਸ਼ਹਿਰ ਦੇ ਜਿਹੜੇ ਲੋਕ ਨੇ, ਗਰੀਬ ਲੋਕ ਨੇ, ਉਹ ਵੱਡੀਆਂ ਭਿਆਨਕ ਬਿਮਾਰੀਆਂ ਨਾਲ ਵੀ ਪੀੜਤ ਹੋਣ ਜਾ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਮੈਨੂੰ ਲੱਗਦਾ ਵੀ ਜਿਹੜਾ ਇਹ ਸ਼ਹਿਰ ਹੈ ਮਾਨਸਾ, ਇਹ ਬਿਮਾਰੀਆਂ ਨਾਲ ਮਰ ਸਕਦਾ ਜੇ ਪ੍ਰਸ਼ਾਸਨ ਨੇ ਇਹਦੇ ਵੱਲ ਧਿਆਨ ਨਾ ਦਿੱਤਾ। ਪ੍ਰਸ਼ਾਸਨ ਵੱਲੋਂ ਜਿਹੜੀ ਇਹ ਧਰਨਾਕਾਰੀਆਂ ਨਾਲ ਧੱਕਾਸ਼ਾਹੀ ਕੀਤੀ ਗਈ ਹੈ, ਅਸੀਂ ਇਹਦੀ ਪੁਰਜ਼ੋਰ ਨਿਖੇਧੀ ਕਰਦੇ ਹਾਂ, ਨਿੰਦਿਆ ਕਰਦੇ ਹਾਂ। ਪ੍ਰਸ਼ਾਸਨ ਨੂੰ ਚਾਹੀਦਾ ਕਿ ਮਤਲਬ ਧਰਨਾਕਾਰੀਆਂ ਦੀ ਬਹਿ ਕੇ ਗੱਲ ਸੁਣੀ ਜਾਵੇ, ਜਿਹੜੀ ਉਹ ਬਿਮਾਰੀ ਤੋਂ ਪੀੜਤ ਨੇ, ਪਾਣੀ ਤੋਂ ਪੀੜਤ ਨੇ। ਮੈਨੂੰ ਪਤਾ ਲੱਗਿਆ ਵੀ ਬਹੁਤ ਸਾਰੇ ਮਰੀਜ਼ ਨੇ ਜਿਹੜੇ ਘਰਾਂ ਦੇ ਵਿੱਚ ਮਤਲਬ ਕਿ ਪਏ ਨੇ, ਨਾ ਤਾਂ ਘਰਾਂ ਦੇ ਵਿੱਚ ਕੋਈ ਐਂਬੂਲੈਂਸ ਦਾਖਲ ਹੁੰਦੀ ਹੈ ਤੇ ਨਾ ਹੀ ਮਤਲਬ ਕਿ ਉਸ ਮੁਹੱਲੇ ਦੇ ਵਿੱਚੋਂ ਕੋਈ ਡਾਕਟਰ ਆ ਕੇ ਉਹਨਾਂ ਮਰੀਜ਼ਾਂ ਦੇ ਟੀਕਾ ਲਾਉਣ ਜਾਂਦਾ। ਅਸਲ ਦੇ ਵਿੱਚ ਜਿਹੜਾ ਇਹ ਗਰੀਬ ਮੁਹੱਲਾ ਗਾ, ਬਿਲਕੁਲ ਜਿਹੜੀਆਂ ਸ਼ਹਿਰ ਦੀਆਂ ਗਰੀਬ ਬਸਤੀਆਂ ਨੇ, ਉਹਨਾਂ ਮੁਹੱਲਿਆਂ ਦੇ ਵਿੱਚ ਹੀ ਪਾਣੀ ਜ਼ਿਆਦਾ ਖੜਾ ਹੋਇਆ। ਉਹ ਗਰੀਬ ਮੁਹੱਲਿਆਂ ਦੇ ਜਿਹੜੇ ਮਜ਼ਦੂਰ ਨੇ ਅਕਸਰ ਉਹ ਸਾਡੇ ਸੂਰ ਵਗੈਰਾ ਪਾਲਦੇ ਆ, ਬੱਕਰੀਆਂ ਪਾਲਦੇ ਆ, ਮੁਰਗੇ ਪਾਲਦੇ ਆ। ਬਹੁਤ ਸਾਰੇ ਸੂਰ, ਬਹੁਤ ਸਾਰੀਆਂ ਬੱਕਰੀਆਂ, ਬਹੁਤ ਸਾਰੇ ਮੁਰਗੀਆਂ ਮਰੀਆਂ ਜਿਹੜੀਆਂ ਉਹ ਮਰ ਗਈਆਂ ਨੇ। ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਜਿਹੜੇ ਮੁਰਗੀਆਂ ਮਰੀਆਂ, ਸੂਰ ਮਰੇ ਆ ਜਾਂ ਪਸ਼ੂ ਮਰੇ ਆ, ਉਹਨਾਂ ਦਾ ਮਤਲਬ ਕਿ ਯੋਗ ਮੁਆਵਜ਼ਾ ਦਿੱਤਾ।
ਪ੍ਰਸ਼ਾਸਨ ਵੱਲੋਂ ਕੋਈ ਅਧਿਕਾਰੀ ਨਹੀਂ ਆਇਆ ਤੁਹਾਨੂੰ ਮਿਲਣ ਵਾਸਤੇ ਜਾਂ ਆਸ਼ਵਾਸਨ ਦੇਣ ਵਾਸਤੇ?
ਹਜੇ ਤੱਕ ਤਾਂ ਸਿਰਫ ਤੇ ਸਿਰਫ ਮਿੱਠੀਆਂ ਗੋਲੀਆਂ ਦੇ ਰਿਹਾ ਪ੍ਰਸ਼ਾਸਨ ਵੀ ਜੀ ਅਸੀਂ ਕੱਢ ਰਹੇ ਹਾਂ ਪਾਣੀ ਨੂੰ, ਪਰ ਹਜੇ ਤੱਕ ਪਾਣੀ ਬਿਲਕੁਲ ਨਹੀਂ ਕੱਢਿਆ ਜਾ ਰਿਹਾ। ਔਰ ਮੈਂ ਮਾਨਸਾ ਸ਼ਹਿਰ ਦਾ ਨਿਵਾਸੀ ਹੋਣ ਦੇ ਨਾਤੇ ਇੱਕ ਮੈਨੂੰ ਬੜਾ ਦੁੱਖ ਹੋ ਰਿਹਾ ਜਦੋਂ ਇੱਥੋਂ ਮਤਲਬ ਕਿ ਮੀਡੀਆ ਦੇ ਵਿੱਚ ਇਹ ਸੋਸ਼ਲ ਮੀਡੀਆ ਦੇ ਉੱਤੇ ਸਾਡੇ ਸ਼ਹਿਰ ਦੀਆਂ ਮਤਲਬ ਕਿ ਪਾਣੀ ਵਾਲੀਆਂ ਵੀਡੀਓ ਜਾਂਦੀਆਂ ਨੇ, ਘੁੰਮਦੀਆਂ ਨੇ, ਤਾਂ ਉਹਦੇ ਥੱਲੇ ਬੜਾ ਮਤਲਬ ਕਿ ਭੈੜੇ ਭੈੜੇ ਕਮੈਂਟ, ਕੋਈ ਹਾਸੋਹੀਣੇ ਕਮੈਂਟ ਆਏ ਜਾਂਦੇ ਨੇ ਕਿ ਜੀ ਇਹ ਇਟਲੀ ਸ਼ਹਿਰ ਦਾ ਮੁਕਾਬਲਾ ਕਰ ਰਿਹਾ, ਝੀਲਾਂ ਦਾ ਸ਼ਹਿਰ ਬਣ ਗਿਆ ਮਾਨਸਾ। ਕੋਈ ਮਤਲਬ ਕਿ ਇਹਨੂੰ ਕਿਸੇ ਤਰ੍ਹਾਂ ਦਾ ਨਾਂ ਦਿੰਦਾ। ਤਾਂ ਇਸ ਕਰਕੇ ਮੈਂ ਬੇਨਤੀ ਕਰਦਾ ਪ੍ਰਸ਼ਾਸਨ ਨੂੰ ਕਿ ਸਾਨੂੰ ਜਿਹੜੇ ਸ਼ਹਿਰ ਦੇ ਨਿਵਾਸੀਆਂ, ਮਾਨਸਾ ਦੇ ਨਿਵਾਸੀਆਂ, ਸਾਨੂੰ ਬੜੇ ਭੈੜੇ ਭੈੜੇ ਕਮੈਂਟ ਮਤਲਬ ਕਿ ਸੁਣਨ ਨੂੰ ਆ ਰਹੇ ਨੇ, ਕਿਰਪਾ ਕਰਕੇ ਇਹਦਾ ਜਲਦੀ ਤੋਂ ਜਲਦੀ ਹੱਲ ਕੀਤਾ ਜਾਵੇ।
ਜੇ ਕਿਸੇ ਤਰ੍ਹਾਂ ਦਾ ਕੋਈ ਹੱਲ ਨਾ ਕੀਤਾ ਗਿਆ ਤਾਂ ਅਗਲਾ ਪੜਾਅ ਕੀ ਹੋਏਗਾ ਤੁਹਾਡਾ?
ਅਗਲਾ ਪੜਾਅ ਅਸੀਂ ਐਕਸ਼ਨ ਕਮੇਟੀ ਵੱਲੋਂ ਕੋਈ ਬੈਠ ਕੇ ਲਿਖਾਂਗੇ, ਪਰ ਜਿਹੜਾ ਅਗਲਾ ਮੇਰਾ ਤਾਂ ਸੁਝਾਅ ਇਹੀ ਹੈ ਕਿ ਐਕਸ਼ਨ ਕਮੇਟੀ ਨੂੰ ਵੀ ਕਿ ਕੁਝ ਮਹੱਲਾ ਨਿਵਾਸੀਆਂ ਨੂੰ ਅਸੀਂ ਜਿਹੜਾ ਸ਼ਹਿਰ ਦਾ ਇੱਥੋਂ ਦਾ MLA ਹੈ ਆਮ ਆਦਮੀ ਪਾਰਟੀ ਦਾ ਵਿਜੇ ਸਿੰਗਲਾ, ਉਹਦੇ ਘਰੇ ਬਹਾਵਾਂਗੇ ਲਿਜਾ ਕੇ, ਉਹਨੂੰ ਘਰੋਂ ਬਾਹਰ ਕੱਢਾਂਗੇ। ਔਰ ਜਿਹੜਾ DC ਮਤਲਬ ਕਿ ਬਹੁਤ ਸੋਹਣੀ ਕੰਪਲੈਕਸ ਬਣੀ ਹੋਈ ਹੈ, DC ਦਾ ਜਿਹੜਾ ਰੈਸਟ ਹਾਊਸ ਹੈ ਉਹ ਵੀ ਬਹੁਤ ਸੋਹਣਾ ਬਣਿਆ ਹੋਇਆ। ਕੁਝ ਮਹੱਲਾ ਨਿਵਾਸੀਆਂ ਨੂੰ ਚੱਕ ਕੇ ਉਹਨਾਂ ਦਾ ਬੱਕਰੀ ਲੇਲਾ ਪਸ਼ੂ ਪਸਾਰਾ ਸਾਰਾ ਜਾ ਕੇ ਉਹਦੇ ਤੇ ਦਖਲ ਕਰਾਂਗੇ, ਫਿਰ ਪ੍ਰਸ਼ਾਸਨ ਮਤਲਬ ਕਿ ਐ ਨਾ ਕਹੇ ਵੀ ਤੁਸੀਂ ਆਹ ਧੱਕਾ।
ਧਰਨਾ ਲੱਗਿਆ ਹੈ, ਬਹੁਤ ਹੀ ਸੰਵੇਦਨਸ਼ੀਲ ਲੋਕਾਂ ਨੇ, ਪੀੜਤ ਲੋਕਾਂ ਨੇ। ਇਹ ਲੋਕ ਹੈ ਜਿਹੜੇ ਦਿਹਾੜੀ ਦੱਪੇ ਵਾਲੇ ਛੋਟੇ ਛੋਟੇ ਦੁਕਾਨਦਾਰ ਜਿਹੜੇ ਇਸ ਮਹੱਲੇ ਦੇ ਵਿੱਚ ਰਹਿੰਦੇ ਆ, ਇਹਨਾਂ ਨੇ ਸਰਕਾਰ ਦੇ ਅੱਤ ਤੋਂ ਦੁਖੀ ਹੋ ਕੇ ਧਰਨਾ ਜਿਹੜਾ ਲਾਇਆ ਹੈ। 15 ਦਿਨਾਂ ਦੇ ਲਗਭਗ ਇਹਨਾਂ ਨੇ ਪ੍ਰਸ਼ਾਸਨ ਨਾਲ ਵਾਰਤਾ ਵੀ ਕੀਤੀ। 15 ਦਿਨਾਂ ਤੋਂ ਉੱਪਰ ਦਾ ਸਮਾਂ ਹੋ ਗਿਆ ਜਿਹੜਾ ਇਹਨਾਂ ਦੇ ਘਰਾਂ ਦੇ ਵਿੱਚ, ਇਹਨਾਂ ਦੀਆਂ ਰਸੋਈਆਂ ਦੇ ਤੱਕ ਪਾਣੀ ਹੈ ਜਿਹੜਾ ਪਹੁੰਚ ਚੁੱਕਿਆ ਹੈ। ਤੇ ਇਹ ਧਰਨਾ ਜਿਹੜਾ ਲਾਇਆ, ਇਸ ਧਰਨੇ ਨੂੰ ਲੱਗੇ ਨੂੰ ਅੱਜ ਚੌਥਾ ਦਿਨ ਹੋ ਗਿਆ। ਪ੍ਰਸ਼ਾਸਨ ਦਾ, ਇੱਥੋਂ ਦੇ MLA ਸਾਹਿਬ ਦੇ, ਇੱਥੋਂ ਦੇ DC ਸਾਹਿਬ ਦੇ, ਇੱਥੋਂ ਦੀ ਨਗਰ ਕੌਂਸਲ ਦੇ ਕੋਈ ਕੰਨ ਤੇ ਜੂੰ ਨਹੀਂ ਸਰਕੀ। ਲੋਕ ਬਹੁਤ ਦੁਖੀ ਨੇ, ਲੋਕ ਦੁਖੀ ਹੋ ਕੇ ਸੜਕਾਂ ਤੇ ਉਤਰਨ ਲਈ ਮਜਬੂਰ ਹੋਏ ਨੇ। ਅਸੀਂ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ, ਇੱਥੋਂ ਦੇ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ ਆ ਜਿਹੜਾ, ਇਹ ਧਰਨਾਕਾਰੀਆਂ ਦੀ ਪਿੱਠ ਦੇ ਉੱਤੇ ਬਹੁਤ ਸਾਰੀਆਂ ਜਥੇਬੰਦੀਆਂ, ਕਿਸਾਨ ਯੂਨੀਅਨਾਂ, ਬਹੁਤ ਸਾਰੀਆਂ ਖੱਬੀਆਂ ਪਾਰਟੀਆਂ, ਹੋਰ ਦੂਜੀਆਂ ਪਾਰਟੀਆਂ ਧਰਨੇ ਵਾਲਿਆਂ ਦੀ ਪਿੱਠ ਤੇ ਖੜੀਆਂ। ਪੁਲਿਸ ਪ੍ਰਸ਼ਾਸਨ ਇਹ ਨਾ ਸਮਝੇ ਵੀ ਇਹ ਇਕੱਲੇ ਇੱਕ ਮਹੱਲੇ ਦੇ ਲੋਕਾਂ ਦੇ ਉੱਤੇ ਧਰਨਾ। ਇੱਥੋਂ ਦਾ ਜਿਹੜਾ SHO ਸਾਹਿਬ ਆ, ਉਹ ਧਰਨਾਕਾਰੀਆਂ ਨੂੰ ਸਵੇਰੇ ਜਿਹੜਾ ਅੱਜ ਗਲਤ ਵੀ ਬੋਲ ਕੇ ਗਿਆ, ਉਹਦੀ ਵੀਡੀਓ ਵੀ ਬਣੀ ਆ, ਉਹਨੇ ਜਾਤੀ ਸੂਚਕ ਸ਼ਬਦ ਵੀ ਬੋਲੇ ਆ। ਪ੍ਰਸ਼ਾਸਨ ਨੂੰ ਥੋੜਾ ਸਮਝਣਾ ਚਾਹੀਦਾ, ਇਹ ਨਾ ਹੋਵੇ ਇੱਕ ਟਕਰਾਅ ਦੀ ਸਥਿਤੀ ਬਣ ਜੇ। ਇਹਨੂੰ ਹੱਲ ਹੈ ਜਿਹੜਾ ਸਾਡੇ MLA ਸਾਹਿਬ ਨੂੰ, ਸਾਡੇ DC ਸਾਹਿਬ ਨੂੰ ਕਰਨਾ ਚਾਹੀਦਾ।
ਸਾਡੀ ਇੱਕੋ ਹੀ ਮੰਗ ਹੈ, ਜੋ ਦੁਰਦਸ਼ਾ ਸਾਡੀ ਹੋਈ ਹੈ, ਅਸੀਂ ਆਪਦੀ ਉਸ ਗੱਲ ਤੇ ਖੜੇ ਹਾਂ, ਸਾਡਾ ਮਸਲਾ ਹੱਲ ਕਰ ਦਿਓ। ਸਾਡੇ ਪਾਣੀ ਦੀ ਨਿਕਾਸੀ, ਜਿਹੜੇ ਪਾਣੀ ਕੱਢਦੇ ਉਸ ਤੋਂ ਬਾਅਦ ਨਿਕਾਸੀ ਦਾ ਪੱਕਾ ਹੱਲ ਕਰ ਲਓ, ਦੋ ਪੱਕੀਆਂ ਉੱਥੇ ਬਰਮੇ ਲੱਗ ਜਾਣ ਤਾਂ ਜੋ ਮੀਂਹ ਪਵੇ ਸਾਡਾ ਪਾਣੀ ਨਿਕਲ ਜੇ। ਪਰ ਸਾਡੇ ਕੋਲੇ ਨਿਰਾਸ਼ਾ ਹੱਥ ਲੱਗੀ ਹੈ, ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਸਾਡੀ ਸਾਰ ਨਹੀਂ ਲਈ। ਪਰ ਸਾਡੀ ਲੜਾਈ ਆਪਦੇ ਹੱਕਾਂ ਦੀ ਲੜਾਈ ਹੈ, ਸਾਡੀ ਲੜਾਈ ਆਪਦੇ ਜੋ ਦਰਦ ਦੀ ਹੈ, ਜੋ ਮਹੱਲੇ 'ਚ ਪਾਣੀ ਖੜਾ ਹੈ, ਘਰਾਂ 'ਚ ਪਾਣੀ ਖੜਾ ਹੈ, ਸੜਕਾਂ ਤੇ ਪਾਣੀ ਖੜਾ ਹੈ, 8 ਦਿਨਾਂ ਤੋਂ ਪਾਣੀ ਖੜਾ ਹੈ, ਸਾਡੀ ਲੜਾਈ ਉਹ ਹੈ। ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੂੰਗਾ, ਤੁਸੀਂ ਸਾਡਾ 2 ਦਿਨ ਸਾਥ ਦਿੱਤਾ ਹੈ, ਅਸੀਂ ਤੁਹਾਡੀ ਸ਼ਲਾਘਾ ਕਰਦੇ ਹਾਂ, ਅਸੀਂ ਕੋਈ ਤੁਹਾਡੇ ਉਲਟ ਨਹੀਂ ਹੈਗੇ ਹਾਂ, ਪਰ ਅਸੀਂ ਸ਼ਾਂਤਮਈ ਤਰੀਕੇ ਨਾਲ ਧਰਨਾ ਚਲਾਉਣਾ ਚਾਹੁੰਦੇ ਹਾਂ, ਅਸੀਂ ਆਪਦੀਆਂ ਮੰਗਾਂ ਨੂੰ ਮਨਵਾਉਣਾ ਚਾਹੁੰਦੇ ਹਾਂ, ਪਰ ਸਾਡੇ ਨਾਲ ਹਾਲੇ ਤੱਕ ਕਿਸੇ ਵੀ ਸਰਕਾਰ ਦੇ ਨੁਮਾਇੰਦੇ ਨੇ ਸਾਰ ਨਹੀਂ ਲਈ। ਤਾਂ ਕਰਕੇ ਬੇਨਤੀ ਕਰਦੇ ਹਾਂ, ਸਾਡਾ ਸਾਥ ਦਿਓ ਸ਼ਹਿਰ ਵਾਸੀਓ। ਪੁਲਿਸ ਪ੍ਰਸ਼ਾਸਨ ਨੂੰ ਵੀ ਕਹਿਣਾ ਚਾਹੁੰਦਾ, ਸਾਡਾ ਜੀਣਾ ਦੁੱਭਰ ਹੋਇਆ ਪਿਆ, ਸਾਨੂੰ ਇੱਥੇ ਬੈਠਣ ਦਾ ਸ਼ੌਂਕ ਨਹੀਂ ਹੈ, ਮਜਬੂਰੀ ਵੱਸ ਬੈਠੇ ਹੈ। ਘਰਾਂ 'ਚ ਮੁਸ਼ਕ ਮਾਰਦੇ ਨੇ, ਬੱਚਿਆਂ ਨੂੰ ਬਿਮਾਰੀਆਂ ਲੱਗਣ ਦਾ ਡਰ ਹੈ। ਤਾਂ ਜੋ ਅਸੀਂ ਤਾਂ ਸਮੁੱਚੇ ਸ਼ਹਿਰ ਅੱਗੇ ਹੱਥ ਬੰਨ੍ਹ ਕੇ ਸਮੁੱਚੇ ਸ਼ਹਿਰ ਤੋਂ ਮੰਗ ਕਰਦੇ ਹਾਂ ਸਾਥ ਦੀ। ਉਸ ਦੇ ਨਾਲ ਹੀ ਜਿਹੜੀਆਂ ਸੰਸਥਾਵਾਂ ਸਾਡੇ ਨਾਲ ਖੜੀਆਂ, ਸਾਡੇ ਪਿੱਠ ਤੇ ਖੜੀਆਂ, ਉਹਨਾਂ ਦਾ ਧੰਨਵਾਦ ਕਰਦੇ ਹਾਂ। ਸਾਡਾ ਕਿਸੇ ਨਾਲ ਨਿੱਜੀ, ਕਿਸੇ ਨਾਲ ਵੈਰ ਵਿਰੋਧ ਨਹੀਂ। ਸਾਡਾ ਮਸਲਾ ਜੋ ਸਾਡੀ ਮੁਸੀਬਤ ਹੈ, ਜੋ ਪਾਣੀ ਦੀ ਸਾਡੀ ਸਮੱਸਿਆ ਹੈ, ਉਹਦਾ ਹੱਲ ਕਰਿਆ ਜਾਵੇ। ਇਹੀ ਸਾਡੇ ਧਰਨੇ ਦਾ ਮੁੱਖ ਮੰਤਵ ਹੈ। ਸਾਡੀ ਹੋਰ ਕੋਈ ਨਾ ਰਾਜਨੀਤਿਕ ਨਾ ਕੋਈ ਨਿੱਜੀ ਲੜਾਈ ਹੈ, ਸਾਡੀਆਂ ਮੰਗਾਂ ਦੀ, ਸਾਡੀ ਪਰੇਸ਼ਾਨੀਆਂ ਦੀ, ਸਾਡੀ ਤਕਲੀਫਾਂ ਦੀ ਲੜਾਈ ਹੈ, ਉਹਦਾ ਹੱਲ ਕੀਤਾ ਜਾਵੇ।
ਬਿਲਕੁਲ ਨਹੀਂ ਜੀ, ਇਹ ਬਿਲਕੁਲ ਗਲਤ ਗੱਲ ਹੈਗੀ। ਮੈਂ ਸਿਰਫ ਇਹਨਾਂ ਨੂੰ ਇੰਨਾ ਹੀ ਕਿਹਾ ਸੀਗਾ ਵੀ ਪਬਲਿਕ ਨੂੰ ਪਰੇਸ਼ਾਨ ਨਾ ਕਰੋ, ਆਪਾਂ ਇੱਕ ਪਾਸੇ ਦੀ ਰਸਤਾ ਛੱਡ ਦਿਓ ਜਾਂ ਸੰਬੰਧਿਤ ਦਫ਼ਤਰ ਦੇ ਵਿੱਚ ਤੁਸੀਂ ਧਰਨਾ ਲਾ ਲਓ, ਆਪਦਾ ਪ੍ਰੋਟੈਸਟ ਹੁੰਦਾ ਗਾ, ਉੱਥੇ ਆਪਦਾ ਇਤਰਾਜ਼ ਜ਼ਾਹਰ ਕਰ ਲਓ।
ਸਰ, ਤੁਹਾਡੇ ਵੱਲੋਂ ਕੀ ਹੁਣ ਐਕਸ਼ਨ ਲਿੱਤਾ ਗਿਆ ਹੈਗਾ?
ਮੇਰੇ ਵੱਲੋਂ ਤਾਂ ਇਹੀ ਇਹਨਾਂ ਨੂੰ ਬੇਨਤੀ ਹੈਗੀ ਵੀ ਆਪਦਾ ਸੰਬੰਧਿਤ ਕਿਸੇ ਦਫ਼ਤਰ ਲਾ ਲਓ। ਆਮ ਪਬਲਿਕ ਇਹਦੇ ਬਹੁਤ ਹੈਰਾਨ ਹੁੰਦੀ ਹੈ, 2 ਦਿਨ ਹੋ ਗਏ। ਪ੍ਰੋਟੈਸਟ ਹੁੰਦਾ ਵੀ ਆਪਣੀ ਗੱਲ ਲੋਕਾਂ ਤੱਕ ਪਹੁੰਚਾਉਣ ਤੱਕ ਦੀ, ਪ੍ਰਸ਼ਾਸਨ ਤੱਕ ਪਹੁੰਚਾਉਣ ਵਾਸਤੇ ਹੁੰਦੀ ਆ, ਉਹ ਹੋ ਗਈ ਆ। ਇਹਨਾਂ ਨੂੰ ਇਹੀ ਬੇਨਤੀ ਕੀਤੀ ਹੈਗੀ, ਤੁਸੀਂ ਸਾਈਡ ਤੇ ਕਿਸੇ ਦਫ਼ਤਰ 'ਚ ਬਹਿ ਕੇ ਜਾਂ ਕਿਸੇ ਅਧਿਕਾਰੀ, ਕੱਲ੍ਹ ਐਸਡੀਐਮ ਸਾਹਿਬ ਵੀ ਆ ਗਏ, ਤਹਿਸੀਲਦਾਰ ਸਾਹਿਬ ਵੀ ਆ ਗਏ ਨੇਗੇ, ਹੋਰ ਅਫਸਰ ਵੀ ਆ ਗਏ ਸੀ, ਇਹ ਜਾ ਕੇ ਵੀ ਆਏ ਨੇਗੇ ਇੱਕ ਦੋ ਬੰਦੇ ਕੋਲੇ ਤੇ ਇਹਨਾਂ ਨੂੰ ਵਿਸ਼ਵਾਸ ਵੀ ਦਵਾਇਆ ਐਸਡੀਐਮ ਸਾਹਿਬ ਨੇ ਵੀ ਅਸੀਂ ਸਾਡੇ ਚੱਲੀ ਜਾਂਦੇ ਨੇਗੇ ਸਾਰੇ ਆਪਣਾ ਬਰਮੇ ਵਗੈਰਾ ਤੇ ਉਹ ਪਾਣੀ ਨਿਕਲ ਜਾਂਦਾ ਗਾ, ਕਿਉਂਕਿ ਅਣਮੁੱਖਿਆ ਪਾਣੀ ਹੈਗਾ, ਸਾਡੇ ਜਲਦੀ ਤਾਂ ਹੋਣ ਵਾਲਾ ਇਹ ਹੈ ਨਹੀਂਗਾ।
ਸਰ, ਤੁਸੀਂ ਪ੍ਰੈਸ ਨੂੰ ਵੀ ਵੀਡੀਓ ਬਣਾਉਣ ਤੋਂ ਰੋਕਿਆ ਗਿਆ ਹੈਗਾ?
ਨਹੀਂ, ਬਿਲਕੁਲ ਨਹੀਂ ਰੋਕਿਆ।